ਓਨੀ ਦੇਰ ਨਾ ਬੋਲੋ ਜਿੰਨੀ ਦੇਰ ਖਾਮੋਸ਼ੀ ਤੋਂ ਬਿਹਤਰ ਕੋਈ ਗੱਲ ਤੁਹਾਡੇ ਜ਼ਿਹਨ 'ਚ ਨਾ ਆਵੇ, ਓਨੀ ਦੇਰ ਖਾਮੋਸ਼ ਰਹੋ।
ਹੂੰ
ਲੇਕਿਨ ਮੇਰਾ ਐਸਾ ਕਿੱਸਾ ਨਹੀਂ ਸੀ, ਮੈਨੂੰ ਅੰਗਰੇਜ਼ੀ ਘੱਟ ਆਉਂਦੀ ਸੀ, ਘੱਟ ਬੋਲਦਾ ਸੀ।
ਹੂੰ
ਬਾਕੀ ਉਸਤਾਦ ਸਾਹਿਬਾਨ, ਟੀਚਰ ਸਮਝਦੇ, ਲੈ ਦੇਖਿਆ ਆਪਣੇ ਕੰਮ ਨਾਲ ਮਤਲਬ ਰੱਖਦਾ, ਬਾਹਲੀ ਗੱਲ ਨਹੀਂ ਕਰਦਾ।
ਹੂੰ
ਇਹ ਗੱਲ ਕੀਤੀ ਸੀ ਮੈਂ।
ਹੂੰ
ਮੇਰੀ ਤਾਂ ਮਜਬੂਰੀ ਸੀ, ਲੈ ਮੈਨੂੰ ਇੰਗਲਿਸ਼ ਸਿਖਾ ਦਿੰਦੇ, ਮੈਂ ਇੱਦਾਂ ਹੀ ਬੋਲੀ ਜਾਣਾ ਜਿਵੇਂ ਪੰਜਾਬੀ 'ਚ।
ਹੂੰ
ਇਹ ਮੈਂ ਗੱਲ ਕੀਤੀ ਸੀ। ਅਤੇ ਫਿਰ ਹੁਣ ਰੀਸੈਂਟਲੀ ਗੁਰੂ ਕਾਸ਼ੀ ਦਮਦਮਾ ਸਾਹਿਬ, ਨਾਮ ਬੜਾ ਅੱਛਾ, ਇਸੇ ਕਰਕੇ ਮੈਂ ਕਬੂਲ ਕੀਤਾ ਉੱਥੇ ਨੌਕਰੀ।
ਹੂੰ
ਗੁਰੂ ਕਾਸ਼ੀ ਦਮਦਮਾ ਸਾਹਿਬ, ਤਲਵੰਡੀ ਸਾਬੋ ਕੀ, ਉੱਥੇ ਇੱਕ ਚੇਅਰ ਸਥਾਪਿਤ ਹੋਈ ਹੈ। ਉੱਥੇ ਮੈਨੂੰ ਪ੍ਰੋਫੈਸਰ ਵੀ ਲਾਇਆ ਔਰ ਚੇਅਰਮੈਨ ਵੀ ਲਾਇਆ। ਉਹ ਚੇਅਰ ਸੂਫੀ ਐਂਡ ਪੰਜਾਬ the folk heritage, ਉਹਦੇ ਨਾਂ ਦੀ ਚੇਅਰ ਸਥਾਪਿਤ ਹੋਈ।
ਹੂੰ
ਉੱਥੇ ਕੰਮ ਸ਼ੰਮ ਕਰਿਆ ਕਰਾਂਗੇ, ਨਾਲੇ ਮੱਥਾ ਟੇਕਿਆ ਕਰਾਂਗੇ। ਸੋ ਇਸ ਤਰ੍ਹਾਂ ਕਈ ਯੂਨੀਵਰਸਿਟੀਆਂ 'ਚ ਕੰਮ ਕੀਤਾ ਮੈਂ। ਆਪਣਾ ਪੰਜ ਗੁਰੂ ਆਪਣੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਫੈਲੋ ਆ, ਫॉर ਲਾਈਫ ਫੈਲੋਸ਼ਿਪ ਹੈ।
ਹੂੰ
ਗੁਰੂ ਨਾਨਕ ਦੇਵ ਯੂਨੀਵਰਸਿਟੀ ਜਾਂਦਾ ਰਿਹਾ ਵਿਜ਼ਿਟਿੰਗ ਪ੍ਰੋਫੈਸਰ ਦੀ ਤਰ੍ਹਾਂ। ਮੈਂ ਇਸ ਮਾਮਲੇ 'ਚ ਖੁਸ਼ ਨਸੀਬ ਹਾਂ ਕਿ ਸਿਰਫ ਇੰਟਰਟੇਨਰ ਹੀ ਨਹੀਂ, ਐਕਡੈਮਿਕ ਲਾਈਨ 'ਚ ਕੋਈ ਸਿਫਾਰਸ਼ ਸਫੂਰਸ਼ ਨਹੀਂ ਮੇਰੀ ਕਰਦਾ ਸੀ।
ਹੂੰ
ਕਈਆਂ ਨੇ ਕਿਹਾ ਇਹ ਬਾਦਲਾਂ ਦੇ ਬੜਾ ਕਲੋਜ਼ ਆ ਬਈ, ਤਾਂ ਇਹਨੂੰ ਰਾਜ ਗਾਇਕ ਬਣਾਇਆ।
ਹਾਂ
ਤੇ ਫਿਰ ਜਦੋਂ ਮਹਾਰਾਜਾ ਸਾਹਿਬ ਆਏ, ਕੈਪਟਨ ਅਮਰਿੰਦਰ, ਉਹ ਕਹਿੰਦਾ ਬਾਦਲ ਨੇ ਕੋਈ ਚੱਜ ਦਾ ਕੰਮ ਨਹੀਂ ਕੀਤਾ, ਇੱਕੋ ਹੀ ਚੱਜ ਦਾ ਕੰਮ ਕੀਤਾ ਜਿਹੜਾ ਹੰਸ ਰਾਜ ਹੰਸ ਨੂੰ ਰਾਜ ਗਾਇਕ ਬਣਾਇਆ।
ਹੂੰ
ਪਹਿਲੀ ਤੱਕ ਉਹਨੇ ਕਿਹਾ, ਪਰ ਉਹਨੂੰ ਆਇਆ ਨਹੀਂ। ਫਿਰ ਮੈਨੂੰ ਜਹਾਜ਼ 'ਚ ਲੈ ਕੇ ਗਿਆ, ਪਟਿਆਲੇ ਦੀ ਪੂਰੀ ਗਰਾਊਂਡ ਭਰੀ ਸੀ, ਉਹਨੇ ਪਾ ਰਾਜ ਗਾਇਕ ਦਾ।
ਹਾਂ ਹੂੰ ਹੂੰ
ਦੱਸੋ, ਮੈਨੂੰ ਤਾਂ ਸਾਰਿਆਂ ਨੇ ਪਿਆਰ ਕੀਤਾ, ਮੈਂ ਕਿਉਂ ਨਫ਼ਰਤ ਕਰਾਂ ਕਿਸੇ ਨੂੰ?
ਹੂੰ
ਇੱਦਾਂ ਵੀ ਕਹਿ ਦਿੰਦੇ ਨਾ ਕਈ ਲੋਕ ਵੀ ਸ਼ਾਇਦ ਕੋਈ ਸਿਫਾਰਸ਼ ਨਾਲ ਚੀਜ਼ ਮਿਲੀ।
ਹੂੰ
ਇਹ ਨਹੀਂ ਚੀਜ਼ਾਂ ਸਿਫਾਰਸ਼ ਨਾਲ ਮਿਲਦੀਆਂ, ਇਹ ਭਾਗਾਂ ਨਾਲ ਮਿਲਦੀਆਂ। ਇੱਦਾਂ ਹੀ ਦਿਲਜੀਤ ਨੂੰ ਮਿਲਿਆ, ਜੇ ਮਿਲਿਆ ਤੇ ਉਹ ਲੈਵਲ ਸਾਰੇ ਕ੍ਰਾਸ ਕਰ ਗਿਆ, ਉਹਨੂੰ ਐਪਰੀਸ਼ੀਏਟ ਕਰੋ।
ਹੂੰ ਹੂੰ ਕਹਿੰਦੇ ਵੀ ਤਰੱਕੀ ਵੀ ਵੈਰੀ ਬਣ ਜਾਂਦੀ ਹੈ ਕਈ ਵਾਰ, ਵੀ ਸ਼ਾਇਦ ਇਸੇ ਕਰਕੇ ਹੀ ਹੈ।
ਉਹਨੇ ਕੋਈ ਨਹੀਂ, ਥੋੜ੍ਹੇ ਦਿਨ ਹੋ ਜਾਣਾ, ਉਹਨੂੰ ਜਿੰਨਾ ਰੋਕੋਗੇ ਉਨਾ ਹੀ ਉਹਨੇ ਅੱਗੇ ਜਾਣਾ।
ਹੂੰ
ਨਿੰਦਿਆ ਵੀ ਕਈ ਵਾਰੀ ਬਹੁਤ ਪ੍ਰਫੁੱਲਤ ਕਰਦੀ ਹੈ, ਐਸੀ ਕੋਈ ਗੱਲ ਨਹੀਂ।
ਹੂੰ
ਕਬੀਰ ਸਾਹਿਬ ਨੇ ਕਿਹਾ ਆਪਣੀ ਮਾਂ ਨਾਲੋਂ ਵੀ ਜ਼ਿਆਦਾ ਨਿੰਦਕ ਦੇ ਸ਼ੁਕਰਗੁਜ਼ਾਰ ਹੋਵੋ, ਉਹ ਤਾਂ ਤੁਹਾਡਾ ਹੱਥ ਨਾਲ ਗੰਦ ਸਾਫ਼ ਕਰਦੀ ਹੈ, ਜ਼ੁਬਾਨ ਨਾਲ ਗੰਦ ਸਾਫ਼ ਕਰਦੇ ਆ।
ਹੂੰ ਹੂੰ
ਦੇਖੋ ਫਕੀਰਾਂ ਦੀ ਸੋਚ, ਸੋਚ ਦੇਖੋ ਫਕੀਰਾਂ ਦੀ। ਕਹਿੰਦਾ ਨਿੰਦਕ ਨੂੰ ਮਾਂ ਨਾਲੋਂ ਜ਼ਿਆਦਾ ਪਿਆਰ ਕਰਿਆ ਕਰੋ, ਉਹ ਮੂੰਹ ਨਾਲ ਤੁਹਾਡਾ ਜ਼ੁਬਾਨ ਨਾਲ ਗੰਦ ਸਾਫ਼ ਕਰਨ ਦੇ।
ਹੂੰ
ਤੋਬਾ, ਕਿਆ ਸੋਚ।
ਤੇ ਹੁਣ ਅਖੀਰ ਦੇ ਵਿੱਚ ਪੰਜਾਬੀਆਂ ਨੂੰ ਕੀ ਸੁਨੇਹਾ ਦਵੋਗੇ ਆਪਣੇ ਆਪ ਨੂੰ?
ਪੰਜਾਬੀਆਂ ਨੂੰ ਮੈਂ ਇਹੀ ਕਹਾਂਗਾ ਕਿ ਉਸ ਬੱਚੇ ਲਈ, ਸੋਹਣੇ ਵੀਰ ਲਈ ਅਰਦਾਸ ਕਰੋ, ਇਕੱਠੇ ਰਹੋ ਔਰ ਇਹ ਵੀ ਨਾ ਗੱਲ ਕਰਿਆ ਕਰੋ ਕਿ ਉਹ ਇਸ ਖਿੱਤੇ ਦਾ, ਇਸ ਏਰੀਏ ਦਾ, ਉਹ ਪੂਰੇ ਭਾਰਤ ਦਾ ਹੀ ਨਹੀਂ, ਪੂਰੇ ਹੁਣ ਵਰਲਡ ਦਾ ਬੱਚਾ ਆ।
ਹੂੰ।
ਉੱਦਾਂ ਤੁਸੀਂ ਨਾਜ਼ ਕਰੋ ਕਿ ਸਾਡੇ ਚੋਂ ਪੈਦਾ ਹੋਇਆ। ਲੇਕਿਨ ਜੇ ਆਪਾਂ ਵੀ ਨਫ਼ਰਤ ਵਾਲੀਆਂ ਗੱਲਾਂ ਕਰੀ ਜਾਵਾਂਗੇ ਤਾਂ ਉਹ ਨਹੀਂ ਕੋਈ ਐਡਾ ਕੋਈ ਉਹਦਾ ਫਾਇਦਾ ਨਹੀਂ ਹੋਣਾ।
ਹੂੰ।
ਅਤੇ ਫਾਇਦਾ ਇਸੇ 'ਚ ਹੀ ਹੈ ਕਿ ਗਲਤਫਹਿਮੀ ਹੋਈ ਹੈ ਤੁਹਾਨੂੰ। ਉਹਨੇ ਫਿਲਮ ਉਦੋਂ ਨਹੀਂ ਸ਼ੁਰੂ ਕੀਤੀ ਸੀ ਜਦੋਂ ਇੱਥੇ ਕੋਈ ਟੈਨਸ਼ਨ ਸੀ, ਉਹਨੂੰ ਪਤਾ ਹੁੰਦਾ ਸ਼ਾਇਦ ਨਾ ਕਰਦਾ।
ਹੂੰ।
ਹੁਣ ਜੇ ਫਿਲਮ ਬਣੀ ਆ, ਚਲੋ ਨਹੀਂ ਲੱਗੀ ਨਾ ਲੱਗੀ, ਆ ਆ ਹੁਣ ਨਾ ਗੱਲਾਂ ਕਰੋ ਹੁਣ ਜਿਹੜੀਆਂ ਤੁਸੀਂ ਕਰ ਰਹੇ ਆ।
ਸਰ, ਤੁਸੀਂ ਪਾਕਿਸਤਾਨ ਕਈ ਵਾਰ ਜਾ ਕੇ ਆਏ ਹੋ, ਕਈ ਸ਼ੋਜ਼ ਵੀ ਕੀਤੇ ਨੇ ਨਾ ਤੁਸੀਂ ਪਾਕਿਸਤਾਨ ਦੇ ਵਿੱਚ, ਕਿੱਦਾਂ ਦੇ ਲੋਕ ਨੇ, ਕਿ ਪਿਆਰ ਕਿੱਦਾਂ ਦਾ ਦਿੰਦੇ ਨੇ ਉੱਥੇ?
ਦੇਖੋ, ਨਾ ਹਿੰਦੁਸਤਾਨ ਨਾ ਪਾਕਿਸਤਾਨ ਨਹੀਂ ਮਾੜਾ ਹੁੰਦਾ, ਨਾਂ ਰੱਖੇ ਹੋਏ ਇੱਕ ਖਿੱਤੇ ਦੇ, ਧਰਤੀ ਦੇ, ਬਾਰਡਰ ਨਾ ਹੁੰਦਾ ਤੇ ਪੂਰਾ ਹਿੰਦੁਸਤਾਨ ਸੀ।
ਹੂੰ। ਜੀ। ਹੂੰ।
ਲੋਕ ਇੰਨਾ ਕੁ ਪਿਆਰ ਕਰਨ ਵਾਲੇ ਆ, ਤੁਹਾਨੂੰ ਦੱਸ ਨਹੀਂ ਸਕਦੇ।
ਹੂੰ। ਕੋਈ ਕਿੱਸਾ ਇੱਦਾਂ ਦਾ ਕੋਈ ਹੋਵੇ?
ਆਪਣੇ ਵਰਗੇ ਹੀ ਆ, ਆਪਣੇ ਚੋਂ ਹੀ ਗਏ ਹੋਏ ਆ, ਉਹੀ ਗੋਤ ਹੈ ਉਹਨਾਂ ਦੇ, ਉਹੀ ਸਾਰਾ ਕੁਛ ਹੈ, ਬੜਾ ਪਿਆਰ ਆ।
ਹੂੰ।
ਇੱਕ ਕਿੱਸਾ ਥੋੜ੍ਹੀ ਆ, ਮੈਂ ਕਿਹੜਾ ਇੱਕ ਵਾਰੀ ਗਿਆ, ਬਹੁਤ ਵਾਰੀ ਗਿਆ।
ਹੂੰ।
ਲੇਕਿਨ ਉੱਥੇ ਦਾ ਕੋਈ ਫੌਜੀ ਨਿਜ਼ਾਮ ਇਹੋ ਜਿਹਾ ਹੈਗਾ।
ਹੂੰ।
ਸਾਡੇ ਦੇਖ ਲਓ ਨਾ, ਪ੍ਰਧਾਨ ਮੰਤਰੀ ਸਾਹਿਬ ਆਊਟ ਆਫ ਦੀ ਵੇ ਜਾਂ ਉੱਥੇ ਜਦੋਂ ਅਫਗਾਨਿਸਤਾਨ ਗਏ ਆ, ਨਵਾਜ਼ ਸ਼ਰੀਫ ਸਾਹਿਬ ਦੇ ਉੱਥੇ ਘਰ ਵੀ ਚਲੇ ਗਏ ਸੀ, ਬੇਟੀ ਨੂੰ ਪਿਆਰ ਦਿੱਤਾ, ਮਾਤਾ ਦੇ ਚਰਨਾਂ 'ਚ ਬੈਠੇ। ਪਰ ਫਿਰ ਕੁਛ ਨਾ ਕੁਛ ਹੋ ਜਾਂਦਾ, ਬਦਕਿਸਮਤੀ ਕਹਿ ਲਓ, ਕਦੀ ਪਠਾਨਕੋਟ ਹਮਲਾ ਹੋ ਗਿਆ, ਕਦੀ ਕੁਛ ਹੋ ਗਿਆ। ਲੋਕ ਉੱਥੇ ਦੇ ਨਹੀਂ ਇਹ ਚਾਹੁੰਦੇ ਨਾ, ਜਿੱਦਾਂ ਆਪਾਂ ਨਹੀਂ ਨਾ ਚਾਹੁੰਦੇ ਜੰਗ, ਉਹ ਵੀ ਨਹੀਂ ਚਾਹੁੰਦੇ।
ਹੂੰ। ਹੂੰ।
ਉਹ ਸਿਰਫ ਪਿਆਰ ਚਾਹੁੰਦੇ ਆ, ਮੁਹੱਬਤਾਂ ਚਾਹੁੰਦੇ ਆ।
ਹੂੰ। ਇੱਕ ਤੁਸੀਂ ਦੱਸ ਰਹੇ ਸੀ ਕਿੱਸਾ, ਪੱਤਰਕਾਰ ਨਾਲ ਗੱਲਬਾਤ ਕਰਦੇ ਵੀ ਤੁਸੀਂ ਸ਼ੋਅ ਲਾਉਣ ਜਾਣਾ ਸੀ, ਲੰਬੀ ਜਾਮ ਲੱਗ ਗਿਆ ਸੀਗਾ, ਵੀ ਉੱਥੇ ਪਿਆਰ ਇੰਨਾ ਦਿੱਤਾ ਲੋਕਾਂ ਨੇ।
ਹਾਂਜੀ, ਜਦੋਂ ਪਹਿਲੀ ਵਾਰੀ ਮੈਂ ਗਿਆ ਤੇ ਮੈਂ ਕਿਹਾ ਜੀ ਤੁਹਾਨੂੰ ਦੱਸ ਨਹੀਂ ਸਕਦੇ।
ਹੂੰ।
ਤੇ ਯਾਨੀ ਰਾਤ ਦੇ ਦੋ ਵਜੇ ਮੇਰੀ ਵਾਰੀ ਆਈ ਸੀ।
ਹੂੰ।
ਸਤਨਾਮ ਮਾਣਕ ਸਾਹਿਬ ਬਹੁਤ ਬਹੁਤ ਸੱਚੇ ਸੁੱਚੇ ਬੰਦੇ ਆ, ਉਹਨਾਂ ਨੂੰ ਕਦੀ ਪੁੱਛਿਓ। ਕੁਛ ਹੋਰ ਵੀ ਸੱਜਣ ਸੀਗੇ। ਗੱਦਾਫੀ ਸਟੇਡੀਅਮ 'ਚ ਪੰਜਾਹ ਹਜ਼ਾਰ ਬੰਦਾ ਸੀ, ਉੱਥੇ ਵੀ ਕਮਾਲ ਹੀ ਹੋ ਗਈ ਸੀ। ਪੰਜਾਹ ਸੱਠ ਹਜ਼ਾਰ ਬੰਦੇ ਬਹੁਤ ਹੁੰਦੇ ਆ।
ਹੂੰ।
ਉਹ ਹੈਗਾ YouTube 'ਤੇ ਸ਼ੋਅ, ਹਾਂ ਦੇਖਿਓ।
ਅੱਛਾ ਜੀ।
ਬਾਬਾ ਬੁੱਲੇ ਸ਼ਾਹ ਸਾਹਿਬ ਦੇ ਸ਼ਹਿਰ, ਕਸੂਰ ਸ਼ਹਿਰ ਹੈ, ਹੋਰ ਆਰਟਿਸਟ ਗਾ ਰਿਹਾ, ਮੇਰੀ ਦੋ ਵਜੇ ਵਾਰੀ ਆਈ ਤੇ ਵੀਹ ਪੱਚੀ ਹਜ਼ਾਰ ਖਰੇ ਪੰਜਾਹ ਹਜ਼ਾਰ ਬੰਦਾ ਉੱਥੇ ਵੀ ਵੇਟ ਕਰ ਰਿਹਾ ਸੀ ਵੀ ਕਦੋਂ ਸਿੱਲੀ ਸਿੱਲੀ ਹਵਾ ਗਾਊਗਾ, ਦਿਲ ਚੋਰੀ ਕਰੂਗਾ, ਕੋਕੇ ਤੇ ਹੋਕੇ ਦਊਗਾ।
ਹੂੰ।
ਵਕਤ ਹੁੰਦਾ। ਤੇ ਸੋ ਮੈਂ ਇਹ ਕਹਿਣਾ ਚਾਹੁੰਦਾ ਕਿ ਲੋਕ ਉੱਥੇ ਦੇ ਵੀ ਸਾਡੇ ਵਰਗੇ ਹੀ ਆ। ਉੱਦਾਂ ਪਾਰਟੀਸ਼ਨ ਹੋਣੀ ਨਹੀਂ ਸੀ ਚਾਹੀਦੀ, ਪਾਰਟੀਸ਼ਨ 'ਚ ਵੀ ਬਥੇਰੇ ਆਪਾਂ ਮਰਵਾ ਲਏ ਆ, ਅੱਗੋਂ ਵੀ ਨਾ ਮਰਵਾਓ, ਰੱਬ ਦਾ ਵਾਸਤਾ।
ਹੂੰ।
ਅਜੇ ਸਾਡੀ ਤਾਂ ਰੋਟੀ ਦੀ ਸਮੱਸਿਆ ਨਹੀਂ ਹੱਲ ਹੋ ਰਹੀ। ਅਸੀਂ ਅਜੇ ਬਹੁਤ ਬਾਕੀ ਮੁਲਕਾਂ ਨੂੰ ਦੇਖਦੇ ਹੋਏ ਅਸੀਂ ਤਰੱਕੀ ਪਸੰਦ ਮੁਲਕ ਹਾਂ, ਅਜੇ ਹੋਰ ਤਰੱਕੀ ਕਰਨੀ ਆ। ਅਸੀਂ ਐਮਨੀਸ਼ਨ 'ਤੇ, ਬੰਬਾਂ 'ਤੇ, ਆਹ ਜਿਹੜੇ ਨਵੇਂ ਮਿਜ਼ਾਈਲਾਂ 'ਤੇ ਇੰਨਾ ਕਰੋੜਾਂ ਅਰਬਾਂ ਡਾਲਰ ਉਹ ਵੀ ਖਰਚ ਰਿਹਾ। ਆਪਣੇ ਕੋਲ ਜਰਾ ਹੈਗੇ ਆ, ਉਹਨਾਂ ਨੂੰ ਜਰਾ ਹੋਰ ਹਿਸਾਬ ਨਾਲ ਲੈਣੇ ਪੈਂਦੇ ਆ। ਉੱਥੇ ਦੇ ਪੋਲੀਟੀਸ਼ਨ ਨੇ ਵੀ ਨਹੀਂ ਕਦੀ ਭੈੜੀ ਕੋਈ ਬਹੁਤੀ ਜ਼ਿਆਦਾ ਨਹੀਂ ਗੱਲ ਕੀਤੀ, ਲੇਕਿਨ ਉਹ ਫੌਜੀ 'ਚ ਇੰਨਾ ਛਾਏ ਹੋਏ ਆ।
ਹੂੰ
ਇੱਥੇ ਫੌਜੀ ਸਾਡੇ ਰੱਬ ਵਰਗੇ ਆ।
ਹੂੰ ਜੀ ਜੀ
ਕਹਿੰਦੇ ਫੌਜੀ ਰੱਬ ਦਾ ਦੂਜਾ ਨਾਂ, ਲੱਗੇ ਸਾਨੂੰ ਵੀਰ ਜੈਸਾ। ਇੱਕ ਫਿਲਮ 'ਚ ਗਾਉਂਦੀ ਕੁੜੀ, ਮੈਨੂੰ ਬਹੁਤ ਅੱਛਾ ਗਾਣਾ ਲੱਗਦਾ।
ਜੀ
ਇੱਥੇ ਫੌਜੀ ਕੋਈ ਤੁਰਿਆ ਜਾਂਦਾ ਹੋਵੇ, ਆਪਾਂ ਸਲੂਟ ਨਹੀਂ ਕਰਦੇ?
ਜੀ, ਦਿਲੋਂ ਨਿਕਲਦੀ ਆ ਉਹਨਾਂ ਲਈ।
ਇਸ ਹਾਂ, ਇਸ ਕਰਕੇ ਕਿ ਇਹ ਇਹਨਾਂ ਦਾ ਕਰਕੇ ਅਸੀਂ ਨਿਸ਼ਚਿੰਤ ਸੌਂ ਜਾਂਦੇ ਹਾਂ, ਨਹੀਂ ਤਾਂ ਅਸੀਂ ਇੱਕ ਮਿੰਟ ਵੀ ਨਹੀਂ ਸੌਂ ਸਕਦੇ।
ਹੂੰ
ਉੱਥੇ ਜ਼ਰਾ ਹੋਰ ਹਿਸਾਬ ਨਾਲ ਆ।
ਹੂੰ
ਉੱਥੇ ਪ੍ਰਧਾਨ ਮੰਤਰੀ ਸਾਹਿਬ, ਇੱਥੇ ਜੋ ਪ੍ਰਧਾਨ ਮੰਤਰੀ ਸਾਹਿਬ ਪਹਿਲੇ ਵੀ ਜਿਹੜੇ ਸੀਗੇ, ਜੋ ਕਹਿ ਤਾ ਫੋਰਸਿਸ ਵੀ ਮੰਨਦੀਆਂ, ਲੋਕ ਵੀ ਮੰਨਦੇ।
ਹੂੰ
ਉੱਥੇ ਪ੍ਰਧਾਨ ਮੰਤਰੀ ਸਾਹਿਬ ਜਦੋਂ ਬਣਦਾ, ਇਹੋ ਹੀ ਅਰਦਾਸ ਕਰਨੀ ਚਾਹੀਦੀ ਕਿ ਜੀਂਦਾ ਰਹੇ ਬਸ, ਜਾਂ ਇਹਨਾਂ ਨੇ ਫਾਹੇ ਟੰਗ ਦੇਣਾ ਜਾਂ ਲਾਹ ਦੇਣਾ, ਤਖਤਾ ਪਲਟ ਦੇਣਾ। ਪਰ ਸੋ ਲੋਕਾਂ ਦੇ ਵੱਸ ਦੀ ਗੱਲ ਨਹੀਂ। ਲੋਕਾਂ ਨੂੰ ਲੋਕਾਂ ਨੂੰ ਸਾਰਾ ਮੁਲਕ ਨਹੀਂ ਕੁਝ ਭੈੜਾ ਹੁੰਦਾ, ਕੁਛ ਇੱਕ ਨਿਜ਼ਾਮ ਕਹਿ ਲਓ, ਸਿਸਟਮ ਕਹਿ ਲਓ ਉੱਥੇ ਦਾ, ਉਹ ਉਹਨੂੰ ਕਹਿ ਸਕਦੇ ਹਾਂ। ਜੇ ਹੁਣ ਜੰਗ ਰੁਕ ਗਿਆ ਤੇ ਹੁਣ ਆਪਾਂ ਵੀ ਇੱਦਾਂ ਦੀਆਂ ਨਫ਼ਰਤ ਭਰੀਆਂ ਗੱਲਾਂ ਖਤਮ ਕਰੀਏ। ਅਤੇ ਬਾਕੀ ਜਦੋਂ ਉਹਨੇ ਫਿਲਮ ਬਣਾਈ ਸੀ ਦਲਜੀਤ ਨੇ, ਉਦੋਂ ਉਹਨੂੰ ਪਤਾ ਸੀ ਕਿ ਅੱਗੇ ਜਾ ਕੇ ਆਹ ਵਾਕਿਆ ਹੋਣਾ, ਫਿਰ ਜੰਗ ਲੱਗਣੀ ਹੈ?
ਹੂੰ
ਉਹਨੂੰ ਪਤਾ ਸੀ? ਹੁਣ ਇਹਨਾਂ ਦਿਨਾਂ 'ਚ ਨਹੀਂ ਨਾ ਹੁਣ ਕੋਈ ਸਾਈਨ ਕਰ ਰਿਹਾ ਇੱਕ ਦੂਜੇ ਨੂੰ। ਜਦੋਂ ਗੁਆਂਢੀ ਨਾਲ ਲੜ ਪਈ ਤਾਂ ਉਹਦੇ ਨਿਆਣਿਆਂ ਨਾਲ ਵੀ ਨਹੀਂ ਬਾਹਲੀ ਦੇਰ, ਜਿੰਨੀ ਦੇਰ ਆਪ ਫੇਰ ਜੱਫੀ ਨਹੀਂ ਪੈਂਦੀ, ਰਾਜ਼ੀਨਾਮਾ ਨਹੀਂ ਹੁੰਦਾ, ਨਹੀਂ ਬੁਲਾਉਂਦੇ ਆਪਾਂ।
ਹੂੰ ਨਹੀਂ ਲਾਉਂਦੇ, ਪਿਆਰ ਨਹੀਂ ਦਿੱਤਾ ਜਾਂਦਾ।
ਇਹਨੂੰ ਇੱਦਾਂ ਲਵੋ ਖਾਂ, ਕੱਲ੍ਹ ਨੂੰ ਮਿਲ ਵੀ ਤੇ ਸਕਦੇ ਆ।
ਹੂੰ।
ਮੀਡੀਆ ਦਾ ਵੀ ਫਰਜ਼ ਬਣਦਾ, ਡਿਬੇਟਸ ਹੁਣ ਬੰਦ ਕਰੋ। ਹਮਨੇ ਇਹ ਕਰ ਦਿਆ, ਉਹ ਕਰ ਦਿਆ, ਕੱਟੀ ਕੱਟਾ ਦੋਨਾਂ ਨੇ ਕੱਢਣਾ ਹੀ ਕੱਢ ਲਿਆ।